ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਨੈਸ਼ਨਲ ਹਾਈਵੇ ਜਾਮ ਕੀਤਾ ਹੈ, ਕੀ ਮਾਮਲਾ ਕੀ ਹੈ ਜੀ?
ਇਹ ਅੱਜ ਜਿਹੜਾ ਅਸੀਂ ਨੈਸ਼ਨਲ ਹਾਈਵੇ malout ਅਬੋਹਰ ਰੋਡ ਤਹਿਸੀਲ ਦੇ ਸਾਹਮਣੇ ਜਿਹੜਾ ਅਸੀਂ ਜਾਮ ਕੀਤਾ, ਇਹਦਾ ਮੁੱਖ ਕਾਰਨ ਤਾਂ ਸਾਡਾ ਇਹ ਜ਼ਮੀਨ ਐਕਵਾਇਰ ਨੂੰ ਲੈ ਕੇ ਸਾਡੇ ਕਾਫੀ ਸਮੇਂ ਤੋਂ ਭੰਬਲ ਭੂਸਾ ਪਿਆ। ਸਾਡੇ ਪਰਿਵਾਰ, ਸਾਡੇ ਬੱਚੇ, ਸਾਡਾ ਪਿੰਡ, ਸਾਰੇ ਦੋ ਤਿੰਨ ਪਿੰਡ ਡਿਸਟਰਬ ਹੋ ਗਏ ਆ। ਇਸ ਪ੍ਰਸ਼ਾਸਨ ਨੂੰ ਅਸੀਂ ਪਿਛਲੇ ਹਫਤੇ ਤੋਂ ਲਗਾਤਾਰ ਆ ਰਹੇ ਹਾਂ ਪੁੱਛਣ ਵਾਸਤੇ ਵੀ ਸਾਡੇ ਨਾਲ ਕੀ ਹੋ ਰਿਹਾ, ਕੀ ਬੀਤੇਗਾ। ਭਰੋਸੇਯੋਗ ਸੂਤਰਾਂ ਤੋਂ ਅਸੀਂ ਔਨ ਰਿਕਾਰਡ ਲੈ ਲਿਆ ਸਾਰਾ, ਪਰ ਪ੍ਰਸ਼ਾਸਨ ਸਾਨੂੰ ਦੱਸਣ ਲਈ ਅਜੇ ਵੀ ਤਿਆਰ ਨਹੀਂ। ਅੱਜ ਅਸੀਂ ਉਸ ਗੱਲ ਨੂੰ ਲੈ ਕੇ ਤਹਿਸੀਲ 'ਚ ਪਹੁੰਚੇ ਸੀ। ਜਦੋਂ ਤਹਿਸੀਲ 'ਚ ਪਹੁੰਚੇ ਤੇ ਇੱਥੇ ਕੋਈ ਵੀ ਜ਼ਿੰਮੇਵਾਰ ਤਹਿਸੀਲ ਦਾ ਬੰਦਾ ਹਾਜ਼ਰ ਨਹੀਂ ਹੈਗਾ, ਨਾ ਤਹਿਸੀਲਦਾਰ, ਨਾ ਐਸਡੀਐਮ, ਨਾ ਨਾਇਬ ਤਹਿਸੀਲਦਾਰ, ਇੱਥੇ ਕੋਈ ਵੀ ਨਹੀਂ ਹੈਗਾ। ਵੇਖੋ ਕਿੱਡੀ ਹਾਸੋਹੀਣੀ ਚੀਜ਼, ਤਹਿਸੀਲ ਦਾ ਕੰਟਰੋਲ ਹੀ ਹੈ ਨਹੀਂ ਇੱਥੇ ਕਿਸੇ ਦਾ।
ਐਕਵਾਇਰ ਦਾ ਜਿਹੜਾ ਮਾਮਲਾ, ਉਹ ਕੀ ਮਾਮਲਾ ਕੀ ਹੈ?
ਹਾਂ, ਜਿਹੜਾ ਅੱਜ ਦਾ ਧਰਨੇ ਦਾ ਕਾਰਨ ਇਹ ਸੀ ਵੀ ਸਾਨੂੰ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਮਿਲਣ ਲਈ ਤਿਆਰ ਨਹੀਂ ਹੋਇਆ ਤੇ ਉਹ ਮਿਲਣ ਪ੍ਰਸ਼ਾਸਨ ਨੂੰ ਆਏ ਸੀ।
ਪ੍ਰਸ਼ਾਸਨ ਕਹਿੰਦਾ ਕੋਈ ਇਹਦਾ ਮਾਮਲਾ ਹੀ ਨਹੀਂ ਕੋਈ।
ਅਸੀਂ ਧਰਨਾ ਲਾਉਣਾ ਸਾਡਾ ਕੋਈ ਅੱਜ ਸਾਡੇ ਨਹੀਂ ਸੀ ਹੈਗਾ ਪ੍ਰੋਗਰਾਮ, ਪਰ ਜਦੋਂ ਤਹਿਸੀਲ ਦੇ ਵਿੱਚੋਂ ਸਾਨੂੰ ਸੰਤੁਸ਼ਟੀਜਨਕ ਜਵਾਬ ਨਾ ਮਿਲਣ ਦੇ ਕਾਰਨ ਸਾਨੂੰ ਇੱਥੇ ਆਉਣਾ ਪਿਆ। ਪਰ ਧਰਨਾ ਲਾਉਣ ਜਿਹੜਾ ਸਾਡਾ ਮੁੱਖ ਕਾਰਨ ਹੈ, ਉਹ ਸਾਡਾ ਕਬਰਵਾਲਾ ਸਰਾਵਾਂ ਪਿੰਡ ਕਬਰਵਾਲਾ, ਜਿਹਦੇ ਵਿੱਚ ਕਿ ਮਾਈਨਿੰਗ ਵੱਲੋਂ ਕੋਈ ਖਣਿਜ ਪਦਾਰਥ ਕਹਿੰਦੇ ਨੇ ਇਹਦੇ ਥੱਲੇ ਆ, ਉਹਦੇ ਸਬੰਧ 'ਚ ਅਸੀਂ ਐਕਵਾਇਰ ਕਰ ਰਹੇ ਹਾਂ। ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਉਹ ਅਫਵਾਹਾਂ ਨੇ, ਸਾਨੂੰ ਨਹੀਂ ਪਤਾ ਰਿਹਾ ਵੀ ਉਹ ਸੱਚ ਏ, ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਉਹ ਕਹਾਣੀ ਕੀ ਏ। ਅਸੀਂ ਉਸ ਭੰਬਲ ਭੂਸੇ 'ਚ ਪਏ ਹੋਏ ਹਾਂ। ਸਾਨੂੰ ਸੰਤੁਸ਼ਟੀਜਨਕ ਜਵਾਬ ਪ੍ਰਸ਼ਾਸਨ ਵੱਲੋਂ ਨਹੀਂ ਮਿਲ ਰਿਹਾ, ਉਸੇ ਕਾਰਨ ਅਸੀਂ ਭੜਕ ਰਹੇ ਹਾਂ ਤੇ ਉਹ ਸਾਡੀ ਜਿਹੜੀ ਭੜਕਣ ਏ, ਸਾਨੂੰ ਲੱਗਦਾ ਵੀ ਉਹ ਸੱਚ 'ਚ ਬਦਲਣ ਜਾ ਰਹੀ ਏ।
ਤੁਹਾਨੂੰ ਕਿਹਨੇ ਆਖਿਆ? ਤੁਹਾਡੇ ਕੋਲ ਕੌਣ ਆਇਆ ਬੰਦਾ ਲੈ ਕੇ?
ਹਾਂ, ਅਸੀਂ ਕੁਝ ਭਰੋਸੇਯੋਗ ਸੂਤਰਾਂ ਤੋਂ ਅਸੀਂ ਕੁਝ ਜਿਹੜੀਆਂ ਇਹਨਾਂ ਨੇ ਪ੍ਰਸ਼ਾਸਨ ਨੇ ਚਿੱਠੀਆਂ ਕੱਢੀਆਂ ਨੇ, ਸਾਡਾ ਇੱਕ ਦੀ ਟ੍ਰਿਬਿਊਨ 2021, ਇੱਕ ਹਿੰਦੁਸਤਾਨ ਟਾਈਮ ਦੀਆਂ ਦੋ ਖਬਰਾਂ ਨੇ ਸਾਡੇ ਕੋਲ, ਜਿਹਦੇ ਵਿੱਚ ਖਣਿਜ ਪਦਾਰਥ ਕੇਂਦਰੀ ਖੋਜ ਕੇਂਦਰੀ ਪਦਾਰਥ ਨੇ ਜਿਹੜੇ ਨੇ ਉਹਨਾਂ ਨੇ ਇੱਥੋਂ ਦੇ ਬਲਾਕ ਕਬਰਵਾਲਾ ਜਿਹੜਾ ਸਾਡਾ ਪਿੰਡ ਏ, ਉਹਨੂੰ ਇੱਕ ਬਹੁਤ ਵੱਡਾ ਆਪਦਾ ਖਜ਼ਾਨਾ ਸਮਝਿਆ। ਉਹ ਅਖਬਾਰ ਦੇ ਵਿੱਚ ਉਹਨਾਂ ਖਬਰਾਂ ਲਾਈਆਂ ਸੀ, ਉਹਨਾਂ ਖਬਰਾਂ ਦੇ ਆਧਾਰ ਤੇ ਅਸੀਂ ਭੱਜੇ ਹਾਂ। ਤੇ ਪ੍ਰਸ਼ਾਸਨ ਦੇ ਵਿੱਚੋਂ ਜਿਹੜਾ ਸਾਨੂੰ ਪਤਾ ਲੱਗਿਆ, ਇਹਨਾਂ ਦੀਆਂ ਜਿਹੜੀਆਂ ਕੋਈ ਸਾਨੂੰ ਨਾ ਦੱਸਣ ਦੇ ਸ਼ਰਤ ਤੇ ਜਿਹੜੀਆਂ ਸਾਨੂੰ ਚਿੱਠੀਆਂ ਮਿਲੀਆਂ, ਉਹ ਸਾਡੇ ਕੋਲ ਨੇ, ਉਹ ਤੁਹਾਨੂੰ ਅਸੀਂ ਵਿਖਾ ਸਕਦੇ ਹਾਂ, ਜਿਹੜੀਆਂ ਇਹਨਾਂ ਨੇ NOC ਲੈਣ ਵਾਸਤੇ ਵੱਖ-ਵੱਖ ਮਹਿਕਮਿਆਂ ਨੂੰ DC ਸਾਹਿਬ ਨੇ ਲੈਟਰ ਕੱਢੇ ਨੇ।
ਅਸੀਂ ਉਸ ਚੀਜ਼ ਨੂੰ ਲੈ ਕੇ ਚਿੰਤਤ ਹਾਂ, ਦੁਖੀ ਹਾਂ ਵੀ ਸਾਡਾ ਭਵਿੱਖ ਕਿੱਧਰ ਜਾ ਰਿਹਾ।
ਹਾਂਜੀ, ਕੀ ਨਾਂ ਕੀ ਆਪਣਾ ਤੇ ਕੀ ਮਾਮਲਾ ਕੀ ਹੈ?
ਹਾਂਜੀ, ਮੇਰਾ ਨਾਮ ਸਵਰਨ ਸਿੰਘ ਜੀ, ਇੱਕ ਸਰਪੰਚ ਪਿੰਡ ਕਬਰਵਾਲਾ ਜੀ। ਮਾਮਲਾ ਇਹ ਹੈ ਕਿ ਕੇਂਦਰੀ ਖਣਿਜ ਮੰਤਰਾਲਾ ਸਾਡੇ ਪਿੰਡ ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾਂ ਦਾ 1300 ਏਕੜ ਰਕਬਾ ਐਕਵਾਇਰ ਕਰ ਰਿਹਾ ਜੀ, ਜਿਹਦੇ 'ਚ ਕਬਰਵਾਲੇ ਦਾ 750, 400-400 ਦੂਸਰੇ ਪਿੰਡਾਂ ਦਾ ਐਕਵਾਇਰ ਕਰ ਰਿਹਾ ਹੈ। ਪਹਿਲਾਂ ਅਸੀਂ ਜਦੋਂ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਤਾਂ ਸਾਡੀ ਪੌੜੀ ਦਾ ਪਹਿਲਾ ਡੰਡਾ ਸੀ ਪਟਵਾਰੀ ਸਾਹਿਬ। ਤਾਂ ਜਦੋਂ ਪਟਵਾਰੀ ਸਾਹਿਬ ਕੋਲ ਆਏ, ਉਹ ਤੁਹਾਡੀ ਮੈਂ ਗੱਲ ਕਰਨ ਲੱਗਾ, ਤੁਸੀਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਾ? ਪਟਵਾਰੀ ਸਾਹਿਬ ਨੇ ਸਾਡੇ ਪਿੰਡ ਦਾ ਸਿਜਰਾ, ਜਿਹਨੂੰ ਅਸੀਂ ਲੱਠਾ ਕਹਿੰਦੇ ਹਾਂ, ਉਹ ਸਾਡੇ ਅੱਗੇ ਰੱਖਤਾ ਕਿ ਆਹ ਸਾਰਾ ਰਕਬਾ ਜਿਹੜਾ ਤੁਹਾਡੇ ਪਿੰਡ ਦਾ 800 ਏਕੜ ਰਕਬਾ ਹੈ, ਇਹ ਅੰਡਰਲਾਈਨ ਕਰਤਾ ਦਾ ਜੋ ਸਾਨੂੰ ਡੀਸੀ ਸਾਹਿਬ ਵੱਲੋਂ ਲੋਕੇਸ਼ਨ ਭੇਜੀ ਗਈ ਸੀ ਇਸ ਹੁਕਮ ਤਹਿਤ। ਇਹਦੇ ਖਸਰਾ ਨੰਬਰ ਸਾਰਾ ਕੁਝ ਮੰਗਿਆ ਗਿਆ ਜੀ। ਇਹਦਾ ਕ੍ਰਿਟੀਕਲ ਜਿਹੜਾ ਵੀ ਇਹਨਾਂ ਨੇ ਫੈਸਿਲਿਟੀ ਪੁੱਛੀ ਆ, ਉਹਨਾਂ ਨੇ ਸਾਰੀਆਂ ਸਹੂਲਤਾਂ ਉਹਨਾਂ ਨੂੰ ਦੇ ਦਿੱਤੀਆਂ ਨੇ ਜੀ। ਦੂਸਰੀ ਗੱਲ, ਜਿਹੜੀ ਪ੍ਰੂਫ ਪੂਰਾ ਸਾਨੂੰ ਹੋਇਆ ਵੀ ਉਹ ਸਾਨੂੰ ਕਿੱਥੋਂ ਪਤਾ ਲੱਗਾ ਜੀ? ਜਦੋਂ ਸਾਡੇ ਬਣੀ ਹੈ 5000 ਦੇ ਕਰੀਬ ਲੋਕ ਬੇਘਰ ਹੋਣ ਜਾ ਰਹੇ ਜੀ। ਜ਼ਰਖੇਜ਼ ਜ਼ਮੀਨ ਜਿਹੜੀ ਹੈ ਉਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਸਾਡੇ ਤੋਂ ਖੋਹ ਰਹੀ ਹੈ ਜੀ। ਇੱਕ ਬੰਨੇ 80 ਕਰੋੜ ਲੋਕ ਭੁੱਖੇ ਮਰ ਰਹੇ ਆ, ਦੂਜੇ ਬੰਨੇ ਜ਼ਰਖੇਜ਼ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਜਿਹੜਾ ਕਿ ਐਕੁਜੀਸ਼ਨ ਦੇ ਬਿਲਕੁਲ ਉਲਟ ਆ। ਕੱਲ੍ਹ ਅਸੀਂ ਜੀ ਸਾਨੂੰ ਕਿਵੇਂ ਪਤਾ ਲੱਗਾ ਜਿਹੜਾ ਪੂਰਨ ਤੌਰ ਤੇ ਜਦੋਂ ਅਸੀਂ ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ ਨਾਲ ਸੰਪਰਕ ਕੀਤਾ, ਉਹਨਾਂ ਨੂੰ ਜਾ ਕੇ ਮਿਲੇ ਉਹਨਾਂ ਦੇ ਘਰ, ਤਾਂ ਅਸੀਂ ਉਹਨਾਂ ਨੂੰ ਜਾ ਕੇ ਇਹ ਬੇਨਤੀ ਕੀਤੀ ਕਿ ਕਬਰਵਾਲਾ ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾਂ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ 1300 1400 ਏਕੜ। ਤਾਂ ਉਹਨਾਂ ਨੇ ਡੀਸੀ ਸਾਹਿਬ ਨਾਲ ਗੱਲ ਕੀਤੀ, ਤਾਂ ਡੀਸੀ ਸਾਹਿਬ ਨੇ 5 ਮਿੰਟ ਆਪਦੀ ਉਹਨਾਂ ਨਾਲ ਗੱਲਬਾਤ ਕਰਕੇ ਦੱਸਤਾ ਕਿ ਬੜਾ ਕ੍ਰਿਟੀਕਲ ਮਾਮਲਾ ਹੈ, ਅਸੀਂ ਇਸ ਨੂੰ ਨਾਜ਼ੁਕ ਸਮਝਦੇ ਹਾਂ, ਗੁਪਤ ਰੱਖਣਾ ਹੈ। ਪਾਸੇ ਕਰਕੇ ਉਹਨਾਂ ਨੇ ਗੱਲ ਕੀਤੀ ਹੈ, ਇੱਥੋਂ ਬੜਾ ਕੀਮਤੀ ਖਜ਼ਾਨਾ ਮਿਲਿਆ, ਇਹ ਜ਼ਮੀਨ ਹਰ 100 ਐਕਵਾਇਰ ਹੋਏਗੀ। ਤਾਂ ਸਾਨੂੰ ਖੁੱਡੀਆਂ ਸਾਹਿਬ ਨੇ ਗੱਲ ਕਰਨ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਇਹ ਜ਼ਮੀਨ ਤਾਂ ਜੀ ਐਕਵਾਇਰ ਹੋਏਗੀ। ਇੱਥੇ ਫਿਰ ਮੈਂ ਦੱਸ ਦਿਆਂ ਕਿ ਅਸੀਂ 5000 ਦੇ ਕਰੀਬ ਲੋਕ ਜਿਹੜੇ, ਪਹਿਲੀ ਸਭ ਤੋਂ ਵੱਡੀ ਗੱਲ ਜੀ, ਇਹ ਜਿਹੜਾ ਪਿੰਡ ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾਂ, ਇਹ 1947 ਦੇ ਉਜਾੜਿਆਂ ਦਾ ਪਿੰਡ ਆ ਜੀ। ਅਸੀਂ ਉਸ ਪਾਸੇ ਉੱਜੜ ਕੇ ਆਏ ਆ, ਸਾਨੂੰ ਬੇਆਬਾਦ ਜ਼ਮੀਨਾਂ ਮਿਲੀਆਂ ਜੀ। ਸਾਡੀਆਂ ਦੋ ਪੀੜ੍ਹੀਆਂ ਇਸ ਨੂੰ ਸਵਾਰਦੀਆਂ ਇਹਦੇ ਵਿੱਚ ਦਫਨ ਹੋ ਗਈਆਂ ਨੇ ਜੀ। ਹੁਣ ਕਿਤੇ ਜਾ ਕੇ ਸਾਡੀਆਂ ਜ਼ਮੀਨਾਂ ਖੇਤੀ ਦੇਣ ਲੱਗੀਆਂ ਸੀ, ਤੇ ਹੁਣ ਆਹ ਜਿਹੜਾ ਜੀ ਸਭ ਤੋਂ ਵੱਡਾ ਇਹਨਾਂ ਨੇ ਜਿਹੜਾ ਐਕਵਾਇਰ ਦਾ ਸਾਡੇ ਤੇ ਬੰਬ ਮਾਰਿਆ, ਸਾਨੂੰ ਹੁਣ ਦੁੱਖ ਹੁੰਦਾ ਪੂਰਾ ਜੀ। ਜਦੋਂ ਅਸੀਂ ਸ਼ੁਰੂ ਚ ਆਏ ਤਾਂ ਸਾਡੇ ਵੱਡਿਆਂ ਨੇ ਛੱਪਰ ਪਾਏ, ਛੱਪਰਾਂ ਤੋਂ ਅਸੀਂ ਜੀ ਢਾਰੇ ਪਾਏ, ਢਾਰਿਆਂ ਤੋਂ ਅੱਜ ਅਸੀਂ ਕੋਠੀਆਂ ਪਾ ਕੇ ਉਹਦੇ ਖੇਤਾਂ ਦੇ ਵਿੱਚ ਰਹਿਣ ਲੱਗੇ ਹਾਂ, ਤੇ ਅੱਜ ਫੇਰ ਸਾਨੂੰ ਉਜਾੜਿਆ ਜਾ ਰਿਹਾ, ਉਹ ਵੀ ਜ਼ਰਖੇਜ਼ ਜ਼ਮੀਨ ਲੈ ਕੇ। ਇਸ ਕਰਕੇ ਸਾਨੂੰ ਦੁੱਖ ਆ। ਸਾਨੂੰ ਸਭ ਤੋਂ ਵੱਡਾ ਇਹ ਦੁੱਖ ਆ ਕਿ ਜਦੋਂ ਅਸੀਂ ਪਹਿਲੇ ਦਿਨ ਸ਼ੁੱਕਰਵਾਰ ਇੱਥੇ ਆਏ ਤਾਂ ਸਾਨੂੰ ਤਹਿਸੀਲਦਾਰ ਦੇ ਰੀਡਰਾਂ ਨੇ ਐਸਡੀਐਮ ਸਾਹਿਬ ਦੇ ਰੀਡਰਾਂ ਨੇ ਅਤੇ ਪਟਵਾਰੀਆਂ ਨੇ ਸਾਰਿਆਂ ਨੇ ਝੂਠ ਮਾਰਿਆ ਜੀ, ਕੋਈ ਗੱਲ ਨਹੀਂ ਹੈਗੀ। ਜਦੋਂ ਅਸੀਂ ਪ੍ਰੈਸ ਬੁਲਾਈ ਤੇ ਪ੍ਰੈਸ ਵੀਰ ਨੇ ਵੀ ਜਦੋਂ ਡੀਸੀ ਸਾਹਿਬ ਨਾਲ ਗੱਲ ਕੀਤੀ ਤਾਂ ਡੀਸੀ ਸਾਹਿਬ ਨੇ ਵੀ ਪ੍ਰੈਸ ਵਾਲੇ ਵੀਰ ਨੂੰ ਝੂਠ ਮਾਰਿਆ ਕਿ ਕੋਈ ਅਕਵਾਇਰ ਨਹੀਂ ਹੋਈ। ਹੁਣ ਤੁਸੀਂ ਮਿਨਿਸਟਰ ਸਾਹਿਬ ਨੂੰ ਕਹਿ ਰਹੇ ਹੋ ਅਕਵਾਇਰ ਹੋ ਰਹੀ। ਸਾਨੂੰ ਬਹੁਤ ਵੱਡੇ ਦੁੱਖ ਆ ਜੀ, ਇਹਨਾਂ ਗੱਲਾਂ ਦੇ ਝੂਠ ਮਾਰਿਆ ਜਾਂਦਾ ਹੈ, ਕਿਸਾਨ ਨੂੰ ਬਿਲਕੁਲ ਕੁਚਲਿਆ ਜਾਂਦਾ ਹੈ, ਕਿਸਾਨ ਨੂੰ ਉਜਾੜਨ ਦੇ ਮਨਸੂਬੇ ਆ ਜੀ। ਅਸੀਂ ਇਹ ਹਰ ਹਾਲਤ ਨਹੀਂ ਹੋਣ ਦਿਆਂਗੇ। ਅਸੀਂ ਆਪਦੇ ਮੀਡੀਆ ਦੇ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਇਹ ਗੱਲ ਕਹਿ ਦੇਣੀ ਚਾਹੁੰਦੇ ਹਾਂ ਕਿ ਸਾਡੀ ਲਾਸ਼ਾਂ ਦੇ ਉੱਪਰ ਦੀ ਟੱਪ ਕੇ ਹੀ ਤੁਸੀਂ ਸਾਡੀ ਜ਼ਮੀਨ ਐਕਵਾਇਰ ਕਰ ਸਕਦੇ ਹੋ, ਵਰਨਾ ਅਸੀਂ ਤੁਹਾਨੂੰ ਆਪਦੇ ਖੇਤਾਂ 'ਚ ਨਹੀਂ ਵੜਨ ਦਿਆਂਗੇ।
ਸਰ, ਜਿਹੜਾ ਕਿਸਾਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਜਾਮ ਕੀਤਾ ਸੀ, ਤੁਹਾਨੂੰ ਮਿਲੇ ਸੀ, ਕੀ ਆਸ਼ਵਾਸਨ, ਕੀ ਮਾਮਲਾ ਕੀ ਸੀ?
ਐਕਚੁਅਲੀ ਜਿਹੜੇ ਕਬਰ ਵਾਲੇ ਦੇ ਕਿਸਾਨ ਹੈ, ਇਹਨਾਂ ਦੇ ਇੱਕ ਮੰਗ ਪੱਤਰ ਦਿੱਤਾ ਸੀ ਸ਼ੁੱਕਰਵਾਰ ਨੂੰ। ਇਹਨਾਂ ਕਹਿ ਰਹੇ ਸੀ ਵੀ ਮਤਲਬ ਗੌਰਮੈਂਟ ਆਫ ਇੰਡੀਆ ਵੱਲੋਂ ਕੋਈ ਐਕੁਜੀਸ਼ਨ ਹੋ ਰਹੀ ਹੈ ਜ਼ਮੀਨ ਦੀ। ਉਸ ਸੰਬੰਧ 'ਚ ਐਸਡੀਐਮ ਸਾਹਿਬ ਛੁੱਟੀ 'ਤੇ ਹੈ ਅਤੇ ਇਹਨਾਂ ਨੂੰ ਟਾਈਮ ਲੈ ਕੇ ਦਿੱਤਾ ਮੰਗਲਵਾਰ ਦਾ। ਮੰਗਲਵਾਰ ਨੂੰ 11 ਵਜੇ ਇਹਨਾਂ ਦੀ ਮੀਟਿੰਗ ਐਸਡੀਐਮ ਸਾਹਿਬ ਨੇ ਫਿਕਸ ਕਰਵਾਈ ਹੈ। ਉਹ ਉਸ ਤੋਂ ਬਾਅਦ ਅਗਲਾ ਮਸਲਾ ਉਹ ਦੇਖਣਗੇ ਵੀ ਕੀ ਹੋ ਰਿਹਾ ਇਹਦੇ 'ਚ।